ਜੇ ਪ੍ਰਸ਼ਾਸਨ ਚਾਹੁੰਦਾ ਹੈ ਕਿ ਮਦਦ ਕੀਤੀ ਜਾਵੇ ਵਾਕਿਆ ਹੀ ਦਿਲੋਂ ਲੋਕਾਂ ਦੀ, ਤਾਂ ਫਿਰ ਇਸ ਬੰਨ ਤੇ ਆ ਕੇ ਪ੍ਰਸ਼ਾਸਨ ਮਦਦ ਕਰੇ। ਕਿ ਆਹ ਬੰਨ ਦੋ ਹਜ਼ਾਰ ਤੇਈ ਦੇ ਵਿੱਚ ਟੁੱਟਿਆ ਸੀ ਔਰ ਹਜ਼ਾਰਾਂ ਕਿੱਲੇ ਫਸਲ ਜਿਹੜੀ ਬਰਬਾਦ ਹੋ ਗਈ ਸੀ ਔਰ ਕਈ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਵੜ ਗਿਆ ਸੀ। ਜਿਹੜੇ ਟਰੈਕਟਰ ਨੇ, ਟਰਾਲੀਆਂ ਨੇ ਜਾਂ ਜਿਹੜੇ ਲੋਕ ਖੜੇ ਨੇ ਜਾਂ ਜਿਹੜੀ ਉਹ ਸਾਹਮਣੇ ਜੇਸੀਬੀ ਚੱਲ ਰਹੀ ਆ, ਇਹ ਕਰੀਬ ਇੱਥੋਂ ਕਿਲੋ ਡੇਢ ਕਿਲੋਮੀਟਰ ਦਾ ਜਿਹੜਾ ਬੰਨ ਆ, ਇਹਨੂੰ ਆਪ ਹੀ ਜਿਹੜੇ ਲੋਕ ਨੇ ਉਹ ਬੰਨ ਰਹੇ ਨੇ।
ਰੋਜ਼ ਇੱਥੇ ਡੀਜ਼ਲ ਲੱਗ ਰਿਹਾ ਵਾ, ਡਰਮਾਂ ਦੇ ਡਰਮ ਖਰਚਾ ਆ ਰਿਹਾ। ਕੋਈ ਪ੍ਰਸ਼ਾਸਨ ਦਾ ਅਧਿਕਾਰੀ, ਕੋਈ ਸਰਕਾਰੀ ਅਧਿਕਾਰੀ ਤੇ ਕੋਈ ਮੀਡੀਆ ਕਰਮੀ ਜਿਹੜਾ ਆਪਣੇ ਆਪ ਨੂੰ ਚੌਥਾ ਥੰਮ੍ਹ ਕਹਾਉਂਦੇ ਆ ਮੀਡੀਆ ਵਾਲੇ ਆ, ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ Awaaz A Punjab ਚੈਨਲ ਦਾ, ਤੁਸੀਂ ਸਾਡੇ ਕੋਲ ਪਹੁੰਚੇ ਹੋ।
ਕਿ ਜੇ ਪ੍ਰਸ਼ਾਸਨ ਨੇ ਕੋਈ ਮਦਦ ਕਰਨੀ ਆ ਫਿਰੋਜ਼ਪੁਰ ਦੇ ਨੇ ਤਾਂ ਇਸ ਬੰਨ ਤੇ ਕੀਤੀ ਜਾਵੇ, ਕਿ ਇਹ ਬੰਨ ਟੁੱਟਣ ਤੋਂ ਪਹਿਲਾਂ, ਯਾਨੀ ਕਿ ਡੁੱਬਣ ਤੋਂ ਪਹਿਲਾਂ ਇਹਨਾਂ ਲੋਕਾਂ ਨੂੰ ਬਚਾ ਲਿਆ ਜਾਵੇ। ਡੁੱਬਣ ਤੋਂ ਬਾਅਦ ਤਾਂ ਤੁਸੀਂ ਆ ਹੀ ਜਾਣਾ ਹੈ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਸਰਕਾਰੀ ਅਧਿਕਾਰੀ ਉਹ ਬੰਨ੍ਹ ਤੋਂ ਹੀ ਲੈ ਕੇ ਮਾਰ ਕੇ ਜ਼ੂਮ, ਉੱਥੋਂ ਵੀਡੀਓ ਬਣਾ ਕੇ ਜਾਂ ਉੱਥੋਂ ਹੀ ਵੇਖ ਕੇ ਮੁੜ ਜਾਂਦਾ, ਪਾਣੀ ਘਟ ਗਿਆ ਜਾਂ ਚੜ੍ਹ ਗਿਆ, ਇੱਧਰ ਆਉਂਦਾ ਹੀ ਕੋਈ ਨਹੀਂਗਾ। ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਲੋਕਾਂ ਦਾ ਕੰਮ ਨਹੀਂਗਾ। ਲੋਕਾਂ ਦੀ ਜਾਨ ਮਾਲ ਦੀ ਜਿਹੜੀ ਸੁਰੱਖਿਆ ਕਰਨੀ ਹੈ ਸਰਕਾਰ ਯਕੀਨੀ ਬਣਾਉਂਦੀ ਆ। ਜੇ ਇੱਥੋਂ ਪਾਣੀ ਹੁਣੇ ਬੰਨ੍ਹ ਟੁੱਟਦਾ ਤੇ ਕਿੱਥੇ ਪਹੁੰਚ ਜਾਣਾ? ਕੀ ਤੁਸੀਂ ਉਦੋਂ ਪਹੁੰਚਣਾ ਜਦੋਂ ਖਤਰਾ ਬਣੂਗਾ? ਤੁਸੀਂ ਉਦੋਂ ਹੀ ਪਹੁੰਚਣਾ ਜਦੋਂ ਬੇੜੀਆਂ ਰਾਹੀਂ ਸਾਡੇ ਕੋਲ ਆਓਗੇ ਵੀ ਤੁਰ ਕੇ ਲੰਘਣ ਵਾਲਾ ਰਾਹ ਨਾ ਰਹਿ ਜਾਊਗਾ। ਫਿਰ ਇੱਕ ਬਿਸਕੁਟਾਂ ਦਾ ਪੈਕਟ ਤੇ ਬੋਤਲ ਪਾਣੀ ਦੀ ਦੇ ਕੇ ਕਹੋਗੇ ਕੋਈ ਗੱਲ ਨਹੀਂ, ਤੁਹਾਡੇ ਨਾਲ ਆ, ਜੇ ਲੋੜ ਹੋਈ ਤਾਂ ਦੱਸਿਓ। ਫਿਰ ਦੱਸਣ ਦੀ ਕੋਈ ਲੋੜ ਹੁੰਦੀ ਆ? ਜੇ ਬੰਨ੍ਹ ਅੱਜ ਅਸੀਂ ਨਾ ਉਦੋਂ ਬੱਧਾ ਹੁੰਦਾ ਤੇ ਅੱਜ ਆਪਾਂ ਇੱਥੇ ਖੜ੍ਹ ਕੇ ਰਿਪੋਰਟਿੰਗ ਨਹੀਂ ਸੀ ਕਰ ਸਕਦੇ, ਪਾਣੀ ਪਿੰਡ ਹੋਣਾ ਸੀ।
ਹੋ ਸਕਦਾ ਜਿਹੜੇ ਅਫਸਰ ਉੱਤੋਂ ਫੋਟੋਆਂ ਖਿੱਚਦੇ ਪਏ ਸੀ ਜ਼ੂਮ ਕਰਕੇ, ਤੁਸੀਂ ਕਹਿੰਦੇ ਸੀ, ਸ਼ੰਕਾ ਹੈਗੀ ਵੀ ਇਹ ਬੰਨ ਹੋ ਸਕਦਾ ਬਣਾ ਤਾਂ ਤੁਸੀਂ ਰਹੇ ਹੋ, ਹੋ ਸਕਦਾ ਉਹ ਆਪਦੇ ਕਾਗਜ਼ਾਂ 'ਚ ਫਿੱਟ ਕਰ ਦੇਣ।
ਕਾਗਜ਼ਾਂ ਦੇ ਵਿੱਚ ਬਣ ਗਿਆ ਵਾ ਬੰਨ੍ਹ। ਦੋ ਸੌ ਅਠਾਰਾਂ ਕਰੋੜ ਰੁਪਈਆ ਜਿਹੜਾ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਦਿੱਤਾ ਸੀ ਡਿਜ਼ਾਸਟਰ ਮੈਨੇਜਮੈਂਟ ਫੰਡ ਦੇ ਵਿੱਚੋਂ, ਇਹਨਾਂ ਦੋ ਤਿੰਨ ਮਹੀਨੇ ਰੱਖ ਛੱਡਿਆ ਉਹ ਫੰਡ, ਕਿਤੇ ਅੱਗੇ ਉਹਨੂੰ ਮਤਲਬ ਇੰਪਲੀਮੈਂਟ ਨਹੀਂ ਕੀਤਾ। ਤੇ ਜਦੋਂ ਇਹਨਾਂ ਦੁਬਾਰਾ ਫਿਰ ਫੰਡ ਮੰਗ ਲਿਆ ਪੰਜਾਬ ਸਰਕਾਰ ਨੇ ਸੈਂਟਰ ਕੋਲੋਂ ਕਿ ਸਾਨੂੰ ਦਿਓ, ਉਹਨਾਂ ਕਿਹਾ ਜਿਹੜਾ ਪਹਿਲਾਂ ਦੋ ਸੌ ਅਠਾਰਾਂ ਕਰੋੜ ਰੁਪਈਆ ਦਿੱਤਾ ਉਹ ਤਾਂ ਦੱਸੋ ਕਿੱਥੇ ਲਾਇਆ। ਹਾਲਾਂਕਿ ਸਾਨੂੰ ਅੱਠ ਅੱਠ ਤੇ ਦਸ ਦਸ ਹਜ਼ਾਰ ਰੁਪਈਆ ਉਦੋਂ ਉਹਨਾਂ ਗੌਰਮੈਂਟਾਂ ਦੇ ਟਾਈਮ ਮਿਲ ਜਾਂਦਾ ਰਿਹਾ ਜਦੋਂ ਸਾਡਾ ਵੀਹ ਤੀਹ ਪਰਸੈਂਟ ਖਰਾਬ ਹੁੰਦਾ ਸੀ ਝੋਨਾ, ਪਾਣੀ ਆ ਕੇ ਨਿਕਲ ਜਾਣਾ ਸੀ, ਝੋਨਾ ਵੇਚ ਆਉਣਾ ਤੇ ਪੈਸੇ ਮਿਲ ਜਾਣੇ।
ਫਿਰੋਜ਼ਪੁਰ ਬੰਨ ਦੇ ਉੱਪਰ ਸਤਲੁਜ ਦਰਿਆ ਦੇ ਆ ਪਹਿਲਾਂ ਤਸਵੀਰ ਵਿਖਾ ਦਿਆਂ, ਹਾਲਾਤ ਕੀ ਨੇ, ਸਥਿਤੀ ਕੀ ਆ। ਜੇ ਪ੍ਰਸ਼ਾਸਨ ਨੇ ਪਹੁੰਚਣਾ ਹੈ, ਜੇ ਪ੍ਰਸ਼ਾਸਨ ਚਾਹੁੰਦਾ ਹੈ ਕਿ ਮਦਦ ਕੀਤੀ ਜਾਵੇ ਵਾਕਿਆ ਹੀ ਦਿਲੋਂ ਲੋਕਾਂ ਦੀ, ਤਾਂ ਫਿਰ ਇਸ ਬੰਨ ਤੇ ਆ ਕੇ ਪ੍ਰਸ਼ਾਸਨ ਮਦਦ ਕਰੇ। ਕੋਈ ਐਸਡੀਐਮ ਆ, ਚਾਹੇ ਕੋਈ ਥੱਲੜਾ ਅਧਿਕਾਰੀ ਆ, ਚਾਹੇ ਕੋਈ ਉਤਲਾ ਅਧਿਕਾਰੀ ਆ, ਇਸ ਬੰਨ ਤੇ ਆ ਕੇ ਮਦਦ ਕਰੇ। ਇਹ ਬੰਨ ਕਿੱਥੇ ਆ? ਬਿਲਕੁਲ ਸਤਲੁਜ ਦੇ ਦਰਿਆ ਦੇ ਕਿਨਾਰੇ ਤੇ ਆ। ਸਤਲੁਜ ਆ, ਉਹਦੇ ਬਿਲਕੁਲ ਕੰਢੇ ਤੇ ਖੜੇ ਆ। ਇੱਥੋਂ ਇੱਕ ਵਾਰੀ ਕੈਮਰੇ ਨਾਲ ਵਿਖਾਓ ਇਸ ਜਗ੍ਹਾ ਤੋਂ, ਇੱਥੋਂ ਜ਼ੂਮ ਕਰਕੇ ਕਿ ਆਹ ਬੰਨ ਦੋ ਹਜ਼ਾਰ ਤੇਈ ਦੇ ਵਿੱਚ ਟੁੱਟਿਆ ਸੀ ਔਰ ਹਜ਼ਾਰਾਂ ਕਿੱਲੇ ਫਸਲ ਜਿਹੜੀ ਬਰਬਾਦ ਹੋ ਗਈ ਸੀ ਔਰ ਕਈ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਵੜ ਗਿਆ ਸੀ। ਇੱਥੇ ਇਸ ਬੰਨ ਨੂੰ ਲੋਕ ਆਪ ਮਜ਼ਬੂਤ ਕਰ ਰਹੇ ਨੇ। ਆ ਜਿਹੜੇ ਟਰੈਕਟਰ ਨੇ, ਟਰਾਲੀਆਂ ਨੇ, ਜਾਂ ਜਿਹੜੇ ਲੋਕ ਖੜੇ ਨੇ, ਜਾਂ ਜਿਹੜੀ ਉਹ ਸਾਹਮਣੇ ਜੇਸੀਬੀ ਚੱਲ ਰਹੀ ਆ, ਇਹ ਕਰੀਬ ਇੱਥੋਂ ਕਿਲੋ ਡੇਢ ਕਿਲੋਮੀਟਰ ਦਾ ਜਿਹੜਾ ਬੰਨ ਆ, ਇਹਨੂੰ ਆਪ ਹੀ ਜਿਹੜੇ ਲੋਕ ਨੇ ਉਹ ਬੰਨ ਰਹੇ ਨੇ। ਕਹਿੰਦੇ ਵੀ ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਅਫਸਰ ਨਹੀਂ ਆਇਆ, ਕਿਸੇ ਨੇ ਆ ਕੇ ਸਾਡੀ ਗੱਲ ਨਹੀਂ ਸੁਣੀ, ਪਰ ਅਸੀਂ ਆਪ ਮੁਹਾਰੇ ਇਹਨੂੰ ਬੰਨਣ ਲਈ ਮਜਬੂਰ ਹਾਂ। ਬਾਈ ਜੀ, ਪਿੰਡ ਕਿਹੜਾ, ਇਲਾਕਾ ਕਿਹੜਾ ਤੇ ਬੰਨ ਕਿਹੜਾ ਇਹ?
ਇਹ ਜਿਹੜਾ ਤੁਸੀਂ ਇੱਥੇ ਖੜੇ ਹੋ ਪਿੰਡ ਆ ਬੰਡਾਲਾ, ਜ਼ਿਲ੍ਹਾ ਤੇ ਤਹਿਸੀਲ ਫਿਰੋਜ਼ਪੁਰ ਤੇ ਫਿਰੋਜ਼ਪੁਰ ਸ਼ਹਿਰੀ ਹਲਕਾ। ਸਰਦਾਰ ਰਣਬੀਰ ਸਿੰਘ ਜੀ ਭੁੱਲਰ ਸਾਡੇ ਐਮਐਲਏ ਸਾਹਿਬ ਆ। ਤੇ ਇਹ ਅਸੀਂ ਪਿਛਲੇ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਹੜ੍ਹ ਆਏ ਸੀ ਬਹੁਤ ਜ਼ਿਆਦੇ, ਨਾ ਤਾਂ ਸਾਡੀ ਉਦੋਂ ਕਿਸੇ ਨੇ ਸਾਰ ਲਈ ਆ। ਅਠਾਹਠ ਅਠਾਹਠ ਸੌ ਰੁਪਿਆ ਖਰਾਬਾ ਜਿਹੜਾ ਸਾਡਾ ਟੋਟਲ ਜਿਹੜਾ ਨੁਕਸਾਨ ਸੀ ਝੋਨਿਆਂ ਦਾ ਹੋ ਗਿਆ ਸੀ, ਉਹਦਾ ਵੀ ਜਿਹੜਾ ਪੂਰਾ ਹਜੇ ਤੱਕ ਲੋਕਾਂ ਨੂੰ ਨਹੀਂ ਮਿਲਿਆ, ਹਜੇ ਤੱਕ ਧਰਨੇ ਪ੍ਰਦਰਸ਼ਨ ਚੱਲ ਰਹੇ ਆ।
ਅੱਛਾ।
ਉਸ ਤੋਂ ਬਾਅਦ ਅਸੀਂ ਜਿਹੜਾ ਬੰਨ ਬੱਧਾ ਸੀ ਕਿ ਸਾਡੇ ਪਿੰਡ ਦਾ ਬਚਾਅ ਹੋ ਸਕੇ, ਤੇ ਇਹਨੇ ਕਾਫੀ ਬਚਾਅ ਕੀਤਾ ਵਾ। ਜੇ ਇਹ ਬੰਨ ਅੱਜ ਅਸੀਂ ਨਾ ਉਦੋਂ ਬੱਧਾ ਹੁੰਦਾ ਤੇ ਅੱਜ ਆਪਾਂ ਇੱਥੇ ਖੜ੍ਹ ਕੇ ਰਿਪੋਰਟਿੰਗ ਨਹੀਂ ਕਰ ਸਕਦੇ, ਪਾਣੀ ਪਿੰਡ ਹੋਣਾ ਸੀ।
ਇੱਥੋਂ ਪਿੰਡ ਕਿੰਨੀ ਕੁ ਦੂਰ ਹੈਗਾ ਜਿੱਥੋਂ ਤੱਕ ਇਹ ਪਾਣੀ ਲਾਸਟ ਟਾਈਮ ਤੇਈ ਚ ਵੀ ਪਹੁੰਚਿਆ ਸੀ, ਅਸੀਂ ਉਦੋਂ ਕਵਰੇਜ ਕੀਤੀ, ਕਿੰਨੀ ਦੂਰ ਆ ਪਿੰਡ? ਮਤਲਬ ਡੇਢ ਜਾਂ ਦੋ ਕਿਲੋਮੀਟਰ ਤਾਂ ਹੈਗਾ।
ਇੱਥੋਂ ਡੇਢ ਕਿਲੋਮੀਟਰ ਪਿੰਡ ਬੰਡਾਲਾ ਵਾ। ਪਿੰਡ ਬੰਡਾਲੇ ਤੋਂ ਅੱਗੇ ਫਿਰ ਹਾਮਚੱਕ ਤੱਕ ਜਾ ਕੇ ਪਾਣੀ ਬੰਨ੍ਹਣਾ ਹੀ ਰੁਕਣਾ ਵਾ।
ਅਗਲੇ ਬੰਨ ਨਾਲ।
ਹਾਂ, ਅਗਲੇ ਬੰਨ ਦੇ ਨਾਲ ਹੀ ਰੁਕਣਾ ਵਾ ਪਾਣੀ।
ਉਹ ਤਾਂ ਮੈਨੂੰ ਲੱਗਦਾ ਕੋਈ ਢਾਈ ਤਿੰਨ ਕਿਲੋਮੀਟਰ ਹੋਊ, ਛੇ ਕਿਲੋਮੀਟਰ।
ਹਾਂ, ਉਹ ਢਾਈ ਤਿੰਨ ਕਿਲੋਮੀਟਰ। ਹਾਂ, ਹਾਮਚੱਕ ਪਿੰਡ ਆ, ਉੱਥੇ ਬੰਨ ਆਉਂਦਾ ਵਾ, ਜਿਹੜਾ ਬੰਨ ਆ ਉਹਦੇ ਨਾਲ ਹੀ ਜਾ ਕੇ ਪਾਣੀ ਇੱਥੋਂ ਰੁਕਣਾ ਵਾ। ਪਰ ਇਹ ਬੰਨ ਨੇ ਇੰਨੀ ਮਜ਼ਬੂਤੀ ਸਾਡੀ ਕੀਤੀ ਹੈ ਕਿ ਇਸ ਸਾਲ ਜਿਹੜਾ ਅਸੀਂ ਬਚਾਅ ਵਾ ਇਹ ਆਪਦੇ ਬੇਸ ਤੇ ਕੀਤਾ ਵਾ। ਹਜੇ ਤੱਕ ਹੁਣ ਵੀ ਇੱਥੇ ਵੀਹ ਦਿਨ ਹੋ ਗਏ ਕੰਮ ਚੱਲਣ ਦਿਆਂ ਨੂੰ, ਰੋਜ਼ ਇੱਥੇ ਡੀਜ਼ਲ ਲੱਗ ਰਿਹਾ ਵਾ, ਡਰਮਾਂ ਦੇ ਡਰਮ ਖਰਚਾ ਆ ਰਿਹਾ। ਕੋਈ ਪ੍ਰਸ਼ਾਸਨ ਦਾ ਅਧਿਕਾਰੀ, ਕੋਈ ਸਰਕਾਰੀ ਅਧਿਕਾਰੀ ਤੇ ਕੋਈ ਮੀਡੀਆ ਕਰਮੀ ਜਿਹੜਾ ਆਪਣੇ ਆਪ ਨੂੰ ਚੌਥਾ ਥੰਮ ਕਹਾਉਂਦੇ ਆ ਮੀਡੀਆ ਵਾਲੇ ਆ, ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ Awaaz A Punjab ਚੈਨਲ ਦਾ, ਤੁਸੀਂ ਸਾਡੇ ਕੋਲ ਪਹੁੰਚੇ ਹੋ। ਸਾਡੀ ਆਵਾਜ਼ ਆ ਜਿਹੜੀ ਲੋਕਾਂ ਤੱਕ ਪਹੁੰਚੂਗੀ। ਜੇ ਕੋਈ ਸਮਾਜ ਸੇਵੀ ਸੰਸਥਾ, ਜਥੇਬੰਦੀ ਸਾਡੀ ਮਦਦ ਕਰਨਾ ਚਾਹਵੇ, ਉਹਨਾਂ ਨੂੰ ਪਤਾ ਤਾਂ ਲੱਗੇ ਵੀ ਉੱਥੇ ਕੰਮ ਚੱਲ ਰਿਹਾ। ਤੁਸੀਂ ਪ੍ਰਸ਼ਾਸਨ ਤੱਕ ਜਾਓਗੇ, ਜਾ ਕੇ ਉਹਨਾਂ ਕੋਲੋਂ ਵੀ ਬਾਈਟ ਲਓਗੇ, ਤੁਸੀਂ ਡੀਸੀ ਸਾਹਿਬ ਨੂੰ ਪੁੱਛੋਗੇ ਜਾ ਕੇ ਕਿ ਉੱਥੋਂ ਅਸੀਂ ਹੋ ਕੇ ਆਏ ਆ, ਲੋਕ ਬੜੇ ਦੁਖੀ ਆ, ਲੋਕਾਂ ਨੂੰ ਆ ਜ਼ਰੂਰਤ ਆ, ਤੁਸੀਂ ਜਾ ਕੇ ਪੁੱਛੋਗੇ। ਪਰ ਮੀਡੀਆ ਵਾਲਾ ਵੀ ਸਾਡੇ ਕੋਲ ਤੁਹਾਡੇ ਤੋਂ ਬਿਨਾਂ ਕੋਈ ਨਹੀਂ ਪਹੁੰਚਿਆ।
ਹੂੰ ਤੇ ਇੱਥੇ ਪ੍ਰਸ਼ਾਸਨ ਵਾਲੇ ਹੁਣ ਇੱਥੇ ਉਹ ਪੁਲ ਤੇ ਖੜੇ ਸੀ ਪਿੱਛੇ, ਜਦੋਂ ਤੁਸੀਂ ਸਾਨੂੰ ਰਸਤਾ ਦੱਸਿਆ, ਉਹ ਆਏ ਸੀ ਇੱਥੇ, ਹੁਣ ਹੋ ਕੇ ਗਏ?
ਉੱਥੇ ਜਿਹੜੇ ਅਧਿਕਾਰੀਆਂ ਦੀ ਸਰਕਾਰ ਵੱਲੋਂ ਡਿਊਟੀ ਲੱਗੀ ਆ, ਜਿੱਦਾਂ ਆਰਟੀਓ ਸਾਹਿਬ ਦੀ ਇੱਥੇ ਡਿਊਟੀ ਲਾਈ ਆ, ਜਾਂ ਉਹਨਾਂ ਦੇ ਨਾਲ ਪਟਵਾਰੀ ਸਾਹਿਬ ਆਏ ਸੀ, ਹੋਰ ਵੀ ਇੱਥੋਂ ਥਾਣੇ ਦੇ ਜਾਂ ਮੁਲਾਜ਼ਮ ਆਏ ਸੀ, ਉਹ ਉੱਥੋਂ ਬੰਨ੍ਹ ਤੋਂ ਵੇਖ ਕੇ ਮੁੜ ਗਏ ਆ। ਉਹਨਾਂ ਤੋਂ ਬਿਨਾਂ ਜਿਹੜਾ ਵੀ ਕੋਈ ਆਉਂਦਾ ਵਾ, ਜਾਂ ਮੀਡੀਆ ਵਾਲਾ ਆ ਜਾਂਦਾ, ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਸਰਕਾਰੀ ਅਧਿਕਾਰੀ, ਉਹ ਬੰਨ੍ਹ ਤੋਂ ਹੀ ਲੈ ਕੇ ਮਾਰ ਕੇ ਜ਼ੂਮ ਉੱਥੋਂ ਵੀਡੀਓ ਬਣਾ ਕੇ ਜਾਂ ਉੱਥੋਂ ਹੀ ਵੇਖ ਕੇ ਮੁੜ ਜਾਂਦਾ, ਪਾਣੀ ਘਟ ਗਿਆ ਜਾਂ ਚੜ੍ਹ ਗਿਆ, ਇੱਧਰ ਆਉਂਦਾ ਹੀ ਕੋਈ ਨਹੀਂਗਾ, ਕਿਉਂਕਿ ਇੱਧਰ ਸਵਾਲ ਜਵਾਬ ਹੋਣੇ ਆ, ਇੱਧਰ ਕੰਮ ਚੱਲ ਰਿਹਾ ਵਾ। ਇਹ ਕੜੀ ਧੁੱਪ ਦੇ ਵਿੱਚ ਲੋਕ ਆ ਜਿਹੜੀ ਮਿਹਨਤ ਕਰ ਰਹੇ ਆ, ਆਪਣੇ ਪੱਲਿਓਂ ਜੇਬ ਦੇ ਵਿੱਚੋਂ ਪੈਸੇ ਲਾ ਕੇ। ਇਹ ਕੰਮ ਆ ਜਿਹੜਾ ਇਹ ਸਰਕਾਰ ਦਾ ਵਾ, ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਲੋਕਾਂ ਦਾ ਕੰਮ ਨਹੀਂਗਾ। ਲੋਕਾਂ ਦੀ ਜਾਨ ਮਾਲ ਦੀ ਜਿਹੜੀ ਸੁਰੱਖਿਆ ਕਰਨੀ ਹੈ ਸਰਕਾਰ ਯਕੀਨੀ ਬਣਾਉਂਦੀ ਆ। ਸਰਕਾਰ ਨੂੰ ਆਪਾਂ ਵੋਟਾਂ ਪਾਉਣੇ ਆ, ਵੋਟਾਂ ਪਾ ਕੇ ਐਮਐਲਏ ਚੁਣਦੇ ਆ, ਵਿਧਾਨ ਸਭਾ 'ਚ ਜਾਂਦੇ ਆ, ਉੱਥੇ ਜਾ ਕੇ ਮੁੱਦਾ ਉਠਾਉਣ, ਇਹ ਬੰਨ੍ਹ ਬਣਾਉਣ। ਇੱਕ ਡਿਜ਼ਾਸਟਰ ਮੈਨੇਜਮੈਂਟ ਫੰਡ ਹੁੰਦਾ ਵਾ ਸਰਕਾਰ ਕੋਲ, ਸੈਂਟਰ ਸਰਕਾਰ ਕੋਲ ਵੀ ਹੁੰਦਾ ਤੁਹਾਨੂੰ ਪਤਾ, ਤੇ ਪੰਜਾਬ ਸਰਕਾਰ ਕੋਲ ਵੀ ਆਪਣਾ ਡਿਜ਼ਾਸਟਰ ਜਿਹੜਾ ਮੈਨੇਜਮੈਂਟ ਉਹ ਫੰਡ ਹੁੰਦਾ ਵਾ। ਦੋ ਹਜ਼ਾਰ ਤੇਈ ਦੇ ਵਿੱਚ ਦੋ ਸੌ ਅਠਾਰਾਂ ਕਰੋੜ ਰੁਪਈਆ ਜਿਹੜਾ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਦਿੱਤਾ ਸੀ ਡਿਜ਼ਾਸਟਰ ਮੈਨੇਜਮੈਂਟ ਫੰਡ ਦੇ ਵਿੱਚੋਂ, ਇਹਨਾਂ ਦੋ ਤਿੰਨ ਮਹੀਨੇ ਰੱਖ ਛੱਡਿਆ ਉਹ ਫੰਡ, ਕਿਤੇ ਅੱਗੇ ਉਹਨੂੰ ਮਤਲਬ ਇੰਪਲੀਮੈਂਟ ਨਹੀਂ ਕੀਤਾ। ਤੇ ਜਦੋਂ ਇਹਨਾਂ ਦੁਬਾਰਾ ਫੇਰ ਫੰਡ ਮੰਗ ਲਿਆ ਪੰਜਾਬ ਸਰਕਾਰ ਨੇ ਸੈਂਟਰ ਕੋਲੋਂ ਕਿ ਸਾਨੂੰ ਦਿਓ, ਉਹਨਾਂ ਕਿਹਾ ਜਿਹੜਾ ਪਹਿਲਾਂ ਦੋ ਸੌ ਅਠਾਰਾਂ ਕਰੋੜ ਰੁਪਈਆ ਦਿੱਤਾ ਉਹ ਤਾਂ ਦੱਸੋ ਕਿੱਥੇ ਲਾਇਆ। ਫਿਰ ਇਹਨਾਂ ਨੇ ਤਿੰਨ ਮਹੀਨਿਆਂ ਬਾਅਦ ਉਹਦੇ ਵਿੱਚੋਂ ਇੱਕ ਸੌ ਛਿਆਸੀ ਕਰੋੜ ਰੁਪਈਆ ਜਿਹੜਾ ਸਾਰੇ ਜ਼ਿਲ੍ਹਿਆਂ ਨੂੰ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਵੰਡ ਦਿੱਤਾ, ਜਿਹਦੇ ਵਿੱਚ ਬਾਈ ਕਰੋੜ ਰੁਪਈਆ ਫਿਰੋਜ਼ਪੁਰ ਜ਼ਿਲ੍ਹੇ ਨੂੰ ਮਿਲਿਆ ਸੀ। ਉਹਦੇ ਵਿੱਚੋਂ ਵੀ ਸਾਡਾ ਇਹ ਬੱਤੀ ਕਰੋੜ ਰੁਪਈਆ ਪੰਜਾਬ ਸਰਕਾਰ ਰੱਖੀ ਬੈਠੀ ਆ। ਦੋ ਹਜ਼ਾਰ ਤੇਈ 'ਚ ਜਿਹੜੇ ਹੜ੍ਹ ਆਏ ਸੀ, ਉਹ ਵੀ ਬੱਤੀ ਕਰੋੜ ਰੁਪਈਆ ਕੇਂਦਰ ਦੇ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ ਪੰਜਾਬ ਸਰਕਾਰ ਦੇ ਕੋਲ ਪਿਆ ਵਾ, ਤੇ ਸਾਨੂੰ ਅਠਾਹਠ ਅਠਾਹਠ ਸੌ ਰੁਪਈਆ ਉਹਦੇ ਚੋਂ ਖਰਾਬਾ ਦਿੱਤਾ, ਆਪਦੇ ਕੋਲੋਂ ਇਹਨਾਂ ਕੁਝ ਨਹੀਂ ਪਾਇਆ, ਤੇ ਉਹ ਵੀ ਜਿਹੜਾ ਸਾਨੂੰ ਆ ਪੂਰਾ ਨਹੀਂ ਮਿਲਿਆ ਹਜੇ ਤੱਕ, ਲੋਕ ਜਿਹੜਾ ਧੱਕੇ ਖਾ ਰਹੇ ਆ।
ਹੂੰ। ਅੱਛਾ, ਮੈਂ ਇੱਕ ਚੀਜ਼ ਪੁੱਛੂੰਗਾ, ਅ, ਕਾਫੀ ਅਫਸਰਾਂ ਦੀਆਂ ਡਿਊਟੀਆਂ ਲੱਗੀਆਂ ਨੇ, ਫੋਟੋਆਂ ਆ ਰਹੀਆਂ ਨੇ, ਉਹਨਾਂ ਦੇ ਵੀਡੀਓ ਆ ਰਹੀਆਂ ਨੇ, ਖਤਰਾ ਨਹੀਂ, ਖਤਰਾ ਨਹੀਂ, ਖਤਰਾ ਨਹੀਂ। ਚਲੋ ਠੀਕ ਆ, ਹਜੇ ਖਤਰਾ ਨਹੀਂ, ਪਰ ਆਹ ਜਿਹੜੇ ਖਤਰੇ ਤੇ ਤੁਸੀਂ ਖੜੇ ਹੋ, ਇੱਥੇ ਤਾਂ ਫਿਰ ਖਤਰਾ ਹੈਗਾ, ਇੱਥੋਂ ਤਾਂ ਬੰਨ ਟੁੱਟ ਸਕਦਾ, ਇੱਥੇ ਬੰਨਣ ਲਈ ਫਿਰ ਨਹੀਂ ਆਇਆ ਪ੍ਰਸ਼ਾਸਨ?
ਬਿਲਕੁਲ ਜੀ, ਖਤਰੇ ਦੀ ਤੇ ਕੋਈ ਕਹਿਣ ਦੀ ਗੱਲ ਨਹੀਂ। ਆਹ ਵੇਖੋ, ਇੱਧਰ ਵੇਖੋ ਤੇ ਉਧਰੋਂ ਇੱਧਰ ਵੇਖੋ ਤੇ ਪਾਣੀ ਦਾ ਲੈਵਲ ਵੇਖੋ, ਜਿ- ਜਿੰਨੀ ਨਿਵਾਣ ਆ। ਜੇ ਇੱਥੋਂ ਛ- ਪਾਣੀ ਹੁਣੇ ਬੰਨ ਟੁੱਟਦਾ ਤੇ ਕਿੱਥੇ ਪਹੁੰਚ ਜਾਣਾ? ਕੀ ਤੁਸੀਂ ਉਦੋਂ ਪਹੁੰਚਣਾ ਜਦੋਂ ਖਤਰਾ ਬਣੂਗਾ? ਤੁਸੀਂ ਉਦੋਂ ਹੀ ਪਹੁੰਚਣਾ ਜਦੋਂ ਬੇੜੀਆਂ ਰਾਹੀਂ ਸਾਡੇ ਕੋਲ ਆਓਗੇ ਵੀ ਤੁਰ ਕੇ ਲੰਘਣ ਵਾਲਾ ਰਾਹ ਨਾ ਰਹਿ ਜਾਊਗਾ। ਫਿਰ ਇੱਕ ਬਿਸਕੁਟਾਂ ਦਾ ਪੈਕਟ ਤੇ ਬੋਤਲ ਪਾਣੀ ਦੀ ਦੇ ਕੇ ਕਹੋਗੇ ਕੋਈ ਗੱਲ ਨਹੀਂ, ਤੁਹਾਡੇ ਨਾਲ ਆ, ਜੇ ਲੋੜ ਹੋਈ ਤਾਂ ਦੱਸਿਓ। ਫਿਰ ਦੱਸਣ ਦੀ ਕੋਈ ਲੋੜ ਹੁੰਦੀ ਆ? ਹੁਣ ਇੱਥੇ ਦੱਸਣ ਦੀ ਕੋਈ ਲੋੜ ਆ? ਸਾਡੇ ਪਿੰਡ ਦਾ ਹੀ ਪੰਚਾਇਤੀ ਪੈਲੀ ਦਾ ਠੇਕਾ ਪੰਦਰਾਂ ਵੀਹ ਲੱਖ ਰੁਪਈਆ ਜਾਂਦਾ ਵਾ, ਸਾਨੂੰ ਦੋ ਤਿੰਨ ਸਾਲ ਉਹੀ ਪੈਸੇ ਦੇ ਦੇਣ, ਅਸੀਂ ਲੈਂਦੇ ਨਹੀਂ ਸਰਕਾਰ ਕੋਲੋਂ, ਸਾਡਾ ਦੇ ਦੇਣ। ਪੰਚਾਇਤੀ ਪੈਲੀ ਉਹ ਲੋਕਾਂ ਦੀ ਆ, ਸਰਕਾਰ ਦੀ ਆ, ਸਰਕਾਰ ਕਿਹਨੇ ਬਣਾਈ? ਲੋਕਾਂ ਨੇ। ਅਸੀਂ ਉਹਦੇ ਨਾਲ ਹੀ ਆਪਦਾ ਬੰਨ੍ਹ ਬਣਾ ਸਕਦੇ ਆ, ਪਰ ਸਾਨੂੰ ਇੱਕ ਰੁਪਈਆ ਵੀ ਭੋਰਾ ਜਿੰਨੀ ਵੀ ਮਦਦ ਕੋਈ ਪ੍ਰਸ਼ਾਸਨ ਵੱਲੋਂ, ਕੋਈ ਸਰਕਾਰ ਵੱਲੋਂ ਜਾਂ ਕਿਸੇ ਵੱਲੋਂ ਵੀ ਨਹੀਂ ਮਿਲੀ। ਕੋਈ ਸਮਾਜ ਸੇਵੀ ਥੋੜ੍ਹੀਆਂ ਇੱਕ ਤਾਂ ਦੁਗਤਾ ਜਿਹੜੀਆਂ ਹੈਗੀਆਂ ਵਾ ਜਥੇਬੰਦੀਆਂ, ਉਹ ਮਦਦ ਕਰਨ ਲਈ ਆ ਰਹੀਆਂ। ਚਲੋ ਕੁਝ ਨੂੰ ਅਜੇ ਪਤਾ ਵੀ ਨਹੀਂ ਲੱਗਾ, ਜੇ ਲੱਗੂਗਾ ਤਾਂ ਅੱਗੇ ਵੀਰਾਂ ਦੇ ਹੋਰ ਫੋਨ ਆ ਰਹੇ ਆ ਵੀ ਅਸੀਂ ਤੁਹਾਡੀ ਮਦਦ ਕਰਾਂਗੇ।
ਕਿੰਨਾ ਕੁ ਖਰਚ ਦਿਹਾੜੀ ਦਾ ਇੱਥੇ ਆ ਰਿਹਾ, ਜਿਹੜਾ ਤੇਲ ਦਾ ਜਾਂ ਬਾਕੀ?
ਇੱਥੇ ਦੋ ਡਰਮ ਰੋਜ਼ ਦੇ ਡੀਜ਼ਲ ਦੇ ਲੱਗਦੇ ਆ।
ਕਿੰਨੇ ਦੇ ਨੇ ਆਈਡੀਆ?
ਉਹ ਲਾ ਲਓ ਤੁਸੀਂ ਚਾਲੀ ਪੰਜਾਹ ਹਜ਼ਾਰ ਦਾ ਡੀਜ਼ਲ ਲੱਗਦਾ, ਪੰਜਾਹ ਹਜ਼ਾਰ ਰੁਪਏ ਦਾ ਡੀਜ਼ਲ ਰੋਜ਼ ਦਾ ਲੱਗਦਾ ਵਾ। ਉਹ ਵੀ ਡੀਜ਼ਲ ਲੱਗਦਾ ਵਾ ਵੀ ਟਰੈਕਟਰ ਸਾਰੇ ਇਹਨਾਂ ਵੀਰਾਂ ਦੇ ਸਾਡੇ ਪਿੰਡ ਦੇ ਆਂਦੇ ਉਦਾਂ ਲੱਗੇ ਆ ਸੇਵਾ 'ਚ, ਕਿਰਾਏ ਤੇ ਨਹੀਂਗਾ। ਉਹ ਜਿਹੜੀ ਜੇਸੀਬੀ ਮਸ਼ੀਨ ਲੱਗੀ, ਉਹ ਕਿਰਾਏ ਤੇ ਆ, ਉਹਦਾ ਰੋਜ਼ ਦਾ ਸਾਨੂੰ ਕਿਰਾਇਆ ਪੈ ਰਿਹਾ ਵਾ ਤੇ ਨਾਲ ਡੀਜ਼ਲ ਜਿਹੜਾ ਉਹਦਾ ਵੱਖਰਾ ਪੈ ਰਿਹਾ ਵਾ। ਸਾਡਾ ਰੋਜ਼ ਦਾ ਪੰਜਾਹ ਸੱਠ ਸੱਤਰ ਹਜ਼ਾਰ ਰੁਪਏ ਦਾ ਇੱਥੇ ਖਰਚਾ ਵਾ। ਉਹ ਸਾਰਾ ਅਸੀਂ ਪਿੰਡ ਦੇ ਵਿੱਚੋਂ ਹੀ ਰੋਜ਼ ਜਿੱਦਾਂ ਹਜ਼ਾਰ ਰੁਪਈਆ ਕਿੱਲਾ ਲਾ ਕੇ, ਪਿਛਲੀ ਵਾਰ ਵੀ ਲਾਏ ਸੀ, ਐਤਕੀ ਵੀ ਲਾਏ ਆ, ਤੇ ਲੋਕ ਫਿਰ ਦਿੰਦੇ ਆ, ਉਹ ਇਕੱਠਾ ਕਰਕੇ ਆਪਦੇ ਬੇਸ ਤੇ ਬੰਨ ਬੰਨ ਰਹੇ ਆ।
ਕਿੰਨੇ ਦਿਨ ਹੋ ਗਏ ਲੱਗਿਆਂ ਨੂੰ?
ਹੁਣ ਸਾਨੂੰ ਵੀਹ ਦਿਨ ਹੋ ਗਏ ਘੱਟ ਤੋਂ ਘੱਟ ਇੱਥੇ ਲੱਗਿਆਂ ਨੂੰ।
ਵੀਹ ਦਿਨ?
ਹਾਂਜੀ।
ਮਤਲਬ ਤੁਸੀਂ ਲੱਖਾਂ ਰੁਪਈਆ ਲਾਤਾ।
ਤੇ ਪਹਿਲਾਂ ਵੀ ਇਹਨਾਂ ਪਾਣੀ ਤੋਂ ਲਾਇਆ ਸੀ ਮਹੀਨਾ ਡੇਢ ਪਹਿਲਾਂ ਵੀ, ਹੁਣ ਵੀ ਲੱਖਾਂ ਰੁਪਈਆ ਹੁਣ ਹੀ ਲੱਗ ਗਿਆ ਵਾ। ਜਦੋਂ ਪਾਣੀ ਜ਼ਿਆਦਾ ਵਧਿਆ ਫਿਰ ਉਹਦੇ ਵਿੱਚ ਕੰਮ ਚੱਲਦਾ ਰਿਹਾ ਨਾਲ ਨਾਲ।
ਹੋ ਸਕਦਾ ਜਿਹੜੇ ਅਫਸਰ ਉੱਤੋਂ ਫੋਟੋਆਂ ਖਿੱਚਦੇ ਪਏ ਸੀ ਜ਼ੂਮ ਕਰਕੇ, ਤੁਸੀਂ ਕਹਿੰਦੇ ਸੀ, ਸ਼ੰਕਾ ਹੈਗੀ ਵੀ ਇਹ ਬੰਨ ਹੋ ਸਕਦਾ ਬਣਾ ਤਾਂ ਤੁਸੀਂ ਰਹੇ ਹੋ, ਹੋ ਸਕਦਾ ਉਹ ਆਪਦੇ ਕਾਗਜ਼ਾਂ 'ਚ ਫਿੱਟ ਕਰ ਦੇਣ।
ਉਹ ਕਾਗਜ਼ਾਂ ਦੇ ਵਿੱਚ ਬਣ ਗਿਆ ਵਾ ਬੰਨ, ਅਪਰੂਵ ਹੋਇਆ ਵਾ। ਉਧਰੋਂ ਆਪਣਾ ਪੁਲ ਤੋਂ ਲੈ ਕੇ ਤੇ ਮੈਂਸ਼ਨ ਕੀਤਾ ਹੋਇਆ ਵਾ ਵੀ ਪੁਲ ਤੋਂ ਲੈ ਕੇ ਢਾਬਸਰ ਤੱਕ ਬੰਨ ਦੀ ਮੈਨੇਜਮੈਂਟ ਆਫ ਕੀਤਾ ਹੋਇਆ ਵਾ ਵੀ ਬੰਨ ਵੀ ਮੇਨਟੇਨੈਂਸ ਕੀਤੀ ਹੋਈ ਹੈ, ਮੇਨਟੇਨੈਂਸ ਆਫ ਦਾ ਬੰਨ ਔਰ ਟੂ ਕੋਟ ਬੁੱਢਾ ਪੁਲ ਟੂ ਗੁਰਦੁਆਰਾ ਸਾਹਿਬ, ਉਹਦੇ ਵਿੱਚ ਮੈਂਸ਼ਨ ਕੀਤਾ, ਅਪਰੂਵ ਹੋਇਆ ਵਾ, ਉਹ ਪੈਸੇ ਆ ਜਾਣੇ ਆ। ਉਧਰੋਂ ਇਹ ਕੀਤਾ ਹੋਇਆ ਵਾ ਕੋਟ ਬੁੱਢਾ ਪੁਲ ਟੂ ਬੰਨ ਧੀਰਾ ਘਾਰਾ, ਇਹ ਮੇਨਟੇਨੈਂਸ, ਹਾਂ ਇਹ ਬੰਨ ਰਿਹਾ, ਇਹਦੀਆਂ ਫੋਟੋਆਂ ਪਹੁੰਚ ਗਈਆਂ ਵਾ, ਇਹ ਅਪਰੂਵ ਹੋ ਗਿਆ, ਪੈਸੇ ਆ ਜਾਣੇ, ਆਉਣੇ ਪਤਾ ਨਹੀਂ ਕਿਹਨੂੰ ਆ, ਪਰ ਇਹਨਾਂ ਨੂੰ ਨਹੀਂ ਆਉਣੇ, ਸਾਨੂੰ ਨਹੀਂ ਆਉਣੇ ਜਿਹੜੇ ਇੱਥੇ ਲੱਗੇ ਹੋਏ ਆ।
ਹੂੰ ਆਹ ਵਾਲਾ ਆਹਾ ਪਰ ਪਰ ਤੁਸੀਂ ਕਿਹਾ ਪ੍ਰੂਵ ਹੋ ਗਿਆ, ਪਰ ਬੰਨ ਤਾਂ ਤੁਸੀਂ ਬੰਨ ਰਹੇ ਹੋ।
ਬੰਨ ਅਸੀਂ ਬੰਨ ਰਹੇ, ਪਰ ਪ੍ਰਸ਼ਾਸਨ ਹੋਣਾ ਚਾਹੀਦਾ, ਪਰ ਇਸ ਜਾਂ ਲਾ ਲਓ ਵੀ ਇਹਨਾਂ 'ਚ ਕਿਸੇ 'ਚ ਨਹੀਂ ਹੈਗਾ ਉੱਥੇ ਤੱਕ ਪਹੁੰਚਣ ਦੀ ਕਾਬਲੀਅਤ ਕਿ ਅਪਰੂਵ ਉਹ ਇਹ ਕਰਾ ਸਕਣ, ਅਪਰੂਵ ਉਹਨਾਂ ਕਰਾ ਲਿਆ।
ਇੱਥੇ ਪ੍ਰਸ਼ਾਸਨ ਹੋਣਾ ਚਾਹੀਦਾ ਸੀ।
ਉਹ ਅਪਰੂਵ ਤੁਹਾਨੂੰ ਪਤਾ ਫਿਰ ਜਿੱਦਾਂ ਹੁੰਦੇ ਆ। ਬੰਨ ਦੇ ਪੈਸੇ ਤਾਂ ਆਉਣੇ ਆ, ਮੇਨਟੇਨੈਂਸ ਦੇ ਪੈਸੇ ਵੀ ਹਰ ਇੱਕ ਸਾਲ ਛੱਡ ਕੇ ਦੂਜੇ ਸਾਲ ਆਉਂਦੇ ਆ ਮਨਰੇਗਾ ਦੇ ਰਾਹੀਂ।
ਮੈਂ ਮੈਂ ਇੱਥੇ ਇੱਕ ਪਿੰਡ 'ਚ ਕਵਰ ਕੀਤਾ, ਕਹਿੰਦੇ ਵੀ ਲਾਟਰੀਆਂ ਲੱਗ ਜਾਂਦੀਆਂ ਅਫਸਰਾਂ ਦੀਆਂ ਤੇ ਲੀਡਰਾਂ ਦੀਆਂ ਜਦੋਂ ਕੋਈ ਪਾਣੀ ਪੂਣੀ ਦੇ ਮਾਹੌਲ ਬਣ ਜਾਂਦਾ। ਇਹ ਵਾਕਈ ਫਿਰ ਗੱਲ ਠੀਕ ਆ?
ਬਿਲਕੁਲ ਜੀ, ਲਾਟਰੀ ਲੱਗਣ ਵਾਲੀ ਗੱਲ ਹੋ ਜਾਂਦੀ ਆ ਵੀ ਬਾਈ ਕਰੋੜ ਰੁਪਈਆ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਨੂੰ ਦੋ ਹਜ਼ਾਰ ਤੇਈ 'ਚ ਮਿਲਿਆ ਸੀ, ਉਹਦੇ ਵਿੱਚੋਂ ਖਰਾਬਾ ਦੇਣਾ ਸੀ ਇਹਨਾਂ ਨੇ ਤੇ ਜਾਂ ਫੀਡ ਦੇ ਗੱਟੇ ਦੇ ਜਾਂਦੇ, ਪਾਣੀ ਦੀਆਂ ਬੋਤਲਾਂ, ਤੁਹਾਨੂੰ ਪਤਾ ਕਿੰਨਾ ਕੁ ਆਇਆ, ਤੇ ਉਹ ਸਾਰਾ ਇਹਨਾਂ ਨੇ ਕਰਤਾ ਸੈੱਟ ਬਾਈ ਦਾ ਬਾਈ ਕਰੋੜ ਰੁਪਈਆ। ਉਹਦੇ ਵਿੱਚੋਂ ਪੁੱਛ ਲਓ ਇੱਥੇ ਕਿੰਨਿਆਂ ਨੂੰ ਖਰਾਬਾ ਮਿਲਿਆ, ਦੱਸੋ ਸਾਰੇ ਕਿਸੇ ਨੂੰ ਪੂਰਾ ਖਰਾਬਾ ਮਿਲਿਆ? ਅਠਾਹਠ ਸੌ ਰੁਪਈਆ ਉਹ ਵੀ। ਹਾਲਾਂਕਿ ਸਾਨੂੰ ਅੱਠ ਅੱਠ ਤੇ ਦਸ ਦਸ ਹਜ਼ਾਰ ਰੁਪਈਆ ਉਦੋਂ ਉਹਨਾਂ ਗੌਰਮੈਂਟਾਂ ਦੇ ਟਾਈਮ ਮਿਲ ਜਾਂਦਾ ਰਿਹਾ ਜਦੋਂ ਸਾਡਾ ਵੀਹ ਤੀਹ ਪਰਸੈਂਟ ਖਰਾਬ ਹੁੰਦਾ ਸੀ ਝੋਨਾ, ਪਾਣੀ ਆ ਕੇ ਨਿਕਲ ਜਾਣਾ ਸੀ, ਝੋਨਾ ਵੇਚ ਆਉਣਾ ਤੇ ਪੈਸੇ ਵੀ ਮਿਲ ਜਾਣੇ। ਇਸ ਵਾਰ ਸੌ ਪਰਸੈਂਟ ਕੋਈ ਗਿਰਦਾਵਰੀ ਕਰਨ ਦੀ ਇਹਦੇ ਵਿੱਚ ਤਾਂ ਰਹਿ ਹੀ ਨਹੀਂ ਗਈ ਸੀ ਵੀ ਸਿੱਧਾ ਹੀ ਦਿਸਣ ਦਿਆ ਵੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਪਰ ਅਠਾਹਠ ਸੌ ਰੁਪਈਆ ਤੇ ਉਹ ਜਿਹੜੇ ਪਟਵਾਰੀ ਵੀ ਫਿਰੋਜ਼ਪੁਰ ਤੋਂ ਚੱਕ ਕੇ ਬਹਾ ਤੇ ਉਧਰ ਜੀਰੇ ਵਾਲੀ ਸਾਈਡ, ਤਲਵੰਡੀ ਵਾਲੀ ਸਾਈਡ, ਕਿਸੇ ਨੂੰ ਲੱਭਾ, ਕਿਸੇ ਨੂੰ ਲੱਭੇ ਹੀ ਨਹੀਂ। ਉਹ ਕੋਈ ਉੱਦਾਂ ਰਾਹ 'ਚੋਂ ਮੁੜ ਮਾੜਾ ਧੱਕੇ ਖਾ ਕੇ ਖੱਜਲ ਖਵਾਰ ਹੋ ਗਏ, ਵੀਹ ਵੀਹ ਗੇੜੇ ਮਾਰੇ। ਨਹੀਂ ਤੇ ਗੇੜੇ ਮਾਰਨ ਦੀ ਕੋਈ ਗੱਲ, ਪਟਵਾਰੀ ਤਾਂ ਪਿੰਡ ਹੋਣੇ ਚਾਹੀਦੇ ਆ। ਇਹੋ ਹੀ ਕੰਮ ਤਾਂ ਉਹ ਸਰਕਾਰਾਂ ਕਰਦੀਆਂ ਨੇ, ਇਹਨਾਂ ਸੌਖਾ ਕੀ ਕੀਤਾ? ਪਤਾ ਲੱਗੇ ਨਾ ਬਦਲਾਅ ਲਿਆਂਦਾ ਸੀ। ਇਹੋ ਹੀ ਉਦੋਂ ਸਾਡਾ ਨੁਕਸਾਨ ਹੁੰਦਾ ਸੀ, ਉਹੋ ਹੀ ਹੁਣ ਹੋਈ ਜਾਂਦਾ, ਉਹੋ ਹੀ ਟੁੱਟੀਆਂ ਸੜਕਾਂ ਉਦੋਂ ਸੀ, ਉਹੋ ਹੀ ਹੁਣ ਆ, ਉਹੋ ਹੀ ਪਾਣੀ ਉਦੋਂ ਪਈ ਜਾਂਦਾ, ਇਹੋ ਹੀ ਹੁਣ ਪਈ ਜਾਂਦਾ, ਇਹੋ ਹੀ ਖਰਾਬੇ ਨੂੰ ਉਦੋਂ ਰੋਂਦੇ ਰਹੇ ਨੇ, ਹੁਣ ਰੋਂਦੇ ਆ, ਇਹੋ ਹੀ ਧਰਨੇ ਆਉਂਦੇ ਹੁਣ ਲੱਗੀ ਜਾਂਦੇ। ਫਰਕ ਕੀ ਇਹਦੇ ਵਿੱਚ, ਇਹ ਦੱਸੋ ਸਾਨੂੰ।
ਹੁਣ ਮਦਦ ਲਈ ਇੱਥੇ ਕੀ ਚਾਹੀਦਾ ਤੁਹਾਨੂੰ ਵੀ ਕੀ ਕਿਹੋ ਜਿਹੀ ਮਦਦ ਹੋ ਸਕਦੀ?
ਹੁਣ ਮੇਨ ਇੱਥੇ ਡੀਜ਼ਲ ਦੀ ਲੋੜ ਆ, ਮਾਇਆ ਦੀ ਮਦਦ ਕਰ ਸਕੇ ਜਾਂ ਕੋਈ ਡੀਜ਼ਲ ਦੀ ਮਦਦ ਕਰ ਸਕਦਾ, ਇਸ ਮਦਦ ਦੀ ਜਿਹੜੀ ਆ ਉਹ ਲੋੜ ਆ। ਇਹਦੇ ਨਾਲ ਮਿੱਟੀ ਜਿਹੜੀ ਬੰਨ ਤੇ ਪੈ ਜੇ, ਮਿੱਟੀ ਦੀ ਵੀ ਲੋੜ ਆ, ਜੇ ਕੋਈ ਟਰੈਕਟਰ ਟਰਾਲੀਆਂ ਪਾਸੋਂ ਵੀਰ ਲੈ ਕੇ ਆ ਸਕਦੇ ਆ ਤੇ ਉਹ ਮਿੱਟੀ, ਮਤਲਬ ਜੇਸੀਬੀ ਦੇ ਨਾਲ ਮਿੱਟੀ ਵੀ ਜੇ ਕਿਸੇ ਕੋਲ ਪਈ ਆ, ਉੱਥੋਂ ਲਿਆ ਕੇ ਬੰਨ੍ਹ ਦੇ ਉੱਤੇ ਪਾ ਕੇ ਫੇਰ ਹੀ ਬੰਨ੍ਹ ਦੀ ਜਿਹੜੀ ਆ ਮੁਰੰਮਤ ਪ੍ਰੋਪਰ ਹੋ ਸਕਦੀ ਹੈ।
ਅੱਛਾ, ਮੈਂ ਇੱਕ ਚੀਜ਼ ਰਹਿ ਗਈ ਵਿੱਚੋਂ ਪੁੱਛਣ ਵਾਲੀ। ਜੇ ਜਿੱਥੇ ਤੁਸੀਂ ਬੰਨ ਬੰਨ ਰਹੇ ਹੋ ਕਰੀਬ ਕਿਲੋ ਡੇਢ ਕਿਲੋਮੀਟਰ ਦਾ, ਹਨਾ?
ਸਾਢੇ ਚਾਰ ਕਿਲੋਮੀਟਰ।
ਸਾਢੇ ਚਾਰ ਕਿਲੋਮੀਟਰ, ਤੁਸੀਂ ਸਾਢੇ ਚਾਰ ਕਿਲੋਮੀਟਰ ਦਾ ਬੰਨ ਰਹੇ ਹੋ। ਇਹ ਸਾਢੇ ਚਾਰ ਕਿਲੋਮੀਟਰ ਅਗਰ ਟੁੱਟਦਾ, ਮੰਨ ਲਓ, ਪ੍ਰਮਾਤਮਾ ਨਾ ਕਰੇ ਐਵੇਂ ਹੋਵੇ, ਜੇ ਟੁੱਟਦਾ ਤਾਂ ਮੈਨੂੰ ਇੱਕ ਗੱਲ ਦੱਸਿਆ ਜੀ, ਕਿੰਨੇ ਪਿੰਡ ਜਿਹੜੇ ਡੁੱਬਣੇ ਨੇ?
ਇਹ ਘੱਟ ਤੋਂ ਘੱਟ ਦਸ ਹਜ਼ਾਰ ਕਿੱਲਾ ਰਕਬਾ ਖਰਾਬ ਹੋਣਾ ਵਾ ਤੇ ਦਸ ਪਿੰਡ ਘੱਟ ਤੋਂ ਘੱਟ।
ਪਿੰਡ
ਬੰਨ੍ਹਣਾ ਜਾ ਕੇ ਪਾਣੀ ਖੜਨਾ ਤੇ ਬੰਨ੍ਹ ਤੋਂ ਫੇਰ ਨਾਲ ਨਾਲ ਹੀ ਬੰਨ੍ਹ ਦੇ ਜਾਣਾ, ਜੋ ਬੱਗੇ ਵਾਲਾ, ਨਿਹਾਲਾ ਲਵੇਰਾ, ਇੱਧਰ ਦੀ ਸਾਰਾ ਫੇਰ ਦਰਿਆ 'ਚ ਹੀ ਪੈਣਾ ਅੱਗੇ।
ਅਜੇ ਨਾ ਦੋ ਹਜ਼ਾਰ ਤੇਈ ਦੇ ਲੋਕ ਜਿਹੜੇ ਨਾ ਦੋ ਹਜ਼ਾਰ ਤੇਈ ਦੇ ਕਰਜ਼ੇ ਦੇ ਥੱਲੇ ਆਏ, ਉਹ ਕਰਜ਼ਾ ਲੱਥਾ ਨਹੀਂਗਾ, ਲੱਥਾ ਨਹੀਂਗਾ। ਫਸਲ ਕਿਹੜੀ ਚੁੱਕੀ ਆ? ਝੋਨੇ ਤੋਂ ਬਾਅਦ ਦੇ ਵਿੱਚ ਕਣਕ ਬੀਜੀ, ਕਣਕ ਦੇ ਪੈਸੇ ਪੂਰੇ ਨਹੀਂ ਹੋਏ, ਫਿਰ ਝੋਨਾ ਹੀ ਇੱਕ ਵੇਚਿਆ ਤੇ ਹੁਣ ਫੇਰ ਝੋਨੇ ਦੇ ਆ ਕੇ ਕੰਮ ਖਰਾਬ ਹੋ ਗਿਆ। ਇਹ ਇੱਥੋਂ ਬੰਨ ਟੁੱਟ ਗਿਆ, ਫੇਰ ਇਹ ਲੋਕਾਂ ਤੋਂ ਉੱਠਿਆ ਨਹੀਂ ਜਾਣਾ। ਜ਼ਮੀਨਾਂ ਵੇਚਣਗੇ, ਜ਼ਮੀਨ ਵੇਚ ਕੇ ਕੋਈ ਉੱਠ ਪੂਗਾ, ਉੱਠ ਪੂਗਾ, ਕਰਜ਼ੇ ਤੋਂ ਉੱਠਿਆ ਨਹੀਂ ਜਾਣਾ। ਪਹਿਲਾਂ ਵੀ ਹੁਣ ਹੁਣ ਵੈਸੇ ਵੀ ਕਰਜ਼ਾ ਮਿਲਦਾ ਨਹੀਂਗਾ। ਸਾਡੇ ਜਿਹੜੇ ਏਰੀਆ ਨਾ, ਸਾਡਾ ਸਾਰੇ ਏਰੀਏ ਨੂੰ ਲਾਲ ਲਕੀਰ ਦੇ ਵਿੱਚ ਪਾਇਆ ਉਹਨਾਂ ਨੇ, ਬੰਦ ਕਰਤਾ ਸਾਰਾ ਕੁਝ। ਉਹ ਕਹਿੰਦੇ ਤੁਹਾਨੂੰ ਲਿਮਟ ਦੇਣੀ ਨਹੀਂਗੀ, ਨਾ ਕਰਜ਼ਾ ਮਿਲਣਾ, ਨਾ ਆੜ੍ਹਤੀਏ ਕੋਈ ਪੈਸਾ ਦੇਣ ਦਿਆ।
ਬਿਲਕੁਲ, ਇਹ ਅ, ਜਿਹੜੀ ਤਸਵੀਰ ਆ, ਇਹ ਤੁਹਾਡੇ ਸਾਹਮਣੇ ਪੇਸ਼ ਕਰਨ ਦਾ ਇਹੀ ਮਕਸਦ ਆ ਕਿ ਜੇ ਪ੍ਰਸ਼ਾਸਨ ਨੇ ਕੋਈ ਮਦਦ ਕਰਨੀ ਆ ਫਿਰੋਜ਼ਪੁਰ ਦੇ ਨੇ, ਤਾਂ ਇਸ ਬੰਨ ਤੇ ਕੀਤੀ ਜਾਵੇ ਕਿ ਇਹ ਬੰਨ ਟੁੱਟਣ ਤੋਂ ਪਹਿਲਾਂ, ਯਾਨੀ ਕਿ ਡੁੱਬਣ ਤੋਂ ਪਹਿਲਾਂ ਇਹਨਾਂ ਲੋਕਾਂ ਨੂੰ ਬਚਾ ਲਿਆ ਜਾਵੇ। ਡੁੱਬਣ ਤੋਂ ਬਾਅਦ ਤਾਂ ਤੁਸੀਂ ਆ ਹੀ ਜਾਣਾ ਹੈ। ਇਹ ਹਾਲਾਤ ਵੇਖ ਲਓ ਕਿੱਥੇ ਆ ਔਰ ਇੰਨਾ ਕੁ ਡਰਦਾ ਪ੍ਰਸ਼ਾਸਨ ਆ। ਨਜ਼ਰ ਮਾਰ ਲਓ, ਆ ਜਿਹੜਾ ਪੁਲ ਆ ਸਾਹਮਣੇ, ਇਹ ਬੰਡਾਲੇ ਵਾਲਾ ਪੁਲ ਵੱਜਦਾ, ਇੱਧਰ ਅੱਗੇ ਪੱਟੀ ਨੂੰ ਜੋੜਦਾ, ਅੱਗੇ ਤਰਨ ਤਾਰਨ ਸ਼ੁਰੂ ਹੋ ਜਾਂਦਾ। ਔਰ ਇੱਥੋਂ ਨਾਲ ਬਿਲਕੁਲ ਛੋਟਾ ਜਿਹਾ ਰਸਤਾ, ਔਖਾ ਇੱਥੋਂ ਦੀ ਆਉਣਾ ਕਾਰ ਰਾਹੀਂ, ਲੇਕਿਨ ਪ੍ਰਸ਼ਾਸਨ ਕਹਿੰਦੇ ਵੀ ਡਰਦਾ ਹੀ ਨਹੀਂ ਆਉਂਦਾ ਇੱਥੇ। ਪ੍ਰਸ਼ਾਸਨ ਡਰਦਾ ਆਉਂਦਾ ਹੀ ਨਹੀਂ, ਕਿਤੇ ਇਹ ਨਾ ਹੋਵੇ ਅਸੀਂ ਦਰਿਆ ਵੱਲ ਨੂੰ ਸਾਡੀ ਗੱਡੀ ਹੋ ਜਾਏ, ਅਸੀਂ ਡੁੱਬ ਜਾਈਏ। ਮਤਲਬ ਇਹਨਾਂ ਲੋਕਾਂ ਦਾ ਕੋਈ ਵੀ ਉਹਨਾਂ ਨੂੰ ਅ, ਫਿਕਰ ਨਹੀਂ ਹੈਗਾ ਵੀ ਇਹਨਾਂ ਦਾ ਕੀ ਫਾਇਦਾ ਕਰਨਾ। ਪਰ ਦੂਜੇ ਪਾਸੇ ਇੱਧਰ ਨਜ਼ਰ ਮਾਰ ਲਓ ਥੋੜੀ ਜਿਹੀ ਅੱਗੇ ਤੱਕ ਵੀ, ਜਿਹੜੀ ਇਹ ਕਹਿੰਦੇ ਵੀ ਚਾਰ ਕਿਲੋਮੀਟਰ ਦੇ ਆਸ-ਪਾਸ ਬੰਨੇ, ਇਸ ਤਰ੍ਹਾਂ ਬੰਨਿਆ ਜਾਂਦਾ। ਉੱਥੋਂ ਉਹ ਜਿਹੜਾ ਐਲਜੀ ਬਣਦੀ ਆ ਇਸ ਤਰੀਕੇ ਨਾਲ ਕਰੀਬ ਇੱਧਰ ਅੱਗੇ ਸਾਰੇ ਪਿੰਡ ਨੇ ਔਰ ਨੀਵਾਂ ਪਾਸਾ ਵੇਖ ਲਓ ਕਿੰਨਾ ਇਹ, ਔਰ ਇੱਧਰ ਦਰਿਆ। ਅਗਰ ਇਹ ਟੁੱਟ ਗਿਆ ਤਾਂ ਨੁਕਸਾਨ ਇੱਥੇ ਬਹੁਤ ਵੱਡੇ ਪੱਧਰ ਤੇ ਹੋਣਾ ਹੈ। ਇਹ ਸਾਰਾ ਬੰਨ ਜਿੰਨਾ ਵੀ ਆ, ਇਹ ਸਾਰਾ ਆਪਦੇ ਕੋਲੋਂ ਇਹ ਪਿੰਡ ਦੇ ਲੋਕ, ਇਹ ਕਿਸਾਨ ਬੰਨ ਰਹੇ ਨੇ। ਇੱਥੋਂ ਆਪਦੇ ਜੇਬ ਚੋਂ ਪੈਸੇ ਲਾ ਕੇ, ਜੇਸੀਬੀਆਂ ਤੇ, ਟਰਾਲੀਆਂ ਤੇ, ਟਰੈਕਟਰਾਂ ਤੇ ਆਪਦੇ ਕੋਲੋਂ ਪੈਸੇ ਲਾ ਕੇ ਇਹ ਬੰਨ ਨੂੰ ਬੰਨ ਰਹੇ ਨੇ। ਹਾਲਾਂਕਿ ਕੰਮ ਜਿਹੜਾ ਏ ਇਹ ਪ੍ਰਸ਼ਾਸਨ ਦਾ ਏ, ਲੱਖਾਂ ਰੁਪਈਆ ਲਾ ਚੁੱਕੇ ਨੇ, ਹਜ਼ਾਰਾਂ ਰੁਪਈਆ ਇੱਕ ਦਿਨ ਦਾ ਇਹਨਾਂ ਦਾ ਲੱਗ ਰਿਹਾ ਹੈਗਾ। ਹੁਣ ਦੇਖਣਾ ਹੋਵੇਗਾ ਕਿ ਇਸ ਵੀਡੀਓ ਤੋਂ ਬਾਅਦ ਫਿਰੋਜ਼ਪੁਰ ਦਾ ਪ੍ਰਸ਼ਾਸਨ ਜਾਗਦਾ ਏ, ਇਹਨਾਂ ਦੀ ਮਦਦ ਕਰਦਾ ਏ, ਜਾਂ ਫਿਰ ਪੁਲ ਤੇ ਖੜ ਕੇ ਫੋਟੋਆਂ ਖਿਚਵਾ ਕੇ ਫਿਰੋਜ਼ਪੁਰ ਦਾ ਪ੍ਰਸ਼ਾਸਨ ਵਾਪਸ ਜਾਂਦਾ ਹੈ। ਇਹ ਹੁਣ ਦੇਖਣਾ ਹੋਵੇਗਾ। ਤੁਹਾਡੀ ਇਸ ਬਾਰੇ ਕੀ ਰਾਏ ਆ, ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖ।